ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਖੜਾ ਸੀ ਜੀ ITI। ਹਾਂਜੀ, ਆਪਣੇ ਸੁਨਾਮ ਦੀ ਲੋਕੇਸ਼ਨ ITI ਖੜੇ ਸੀ। ਤਾਂ ਦੋਸਤੋ, ਮੈਨੂੰ ਬਹੁਤ ਵਧੀਆ ਲੱਗਿਆ ਔਰ ਛੋਟੇ ਛੋਟੇ ਬੱਚੇ ਸਕੇਟਿੰਗ ਕਰ ਰਹੇ ਨੇ, ਬਾ ਕਮਾਲ ਇਹਨਾਂ ਦੀ ਹਨਾ ਸਕੇਟਿੰਗ ਹੈ ਤੇ ਘੈਂਟ ਗੱਲਬਾਤ ਹੈ। ਵੱਡੇ ਲੜਕੇ ਵੀ ਨੇ ਜਿਹੜੇ ਬਾਹਰ ਹਨਾ ਨੈਸ਼ਨਲ ਤੱਕ ਖੇਡ ਕੇ ਆਏ ਨੇ। ਤਾਂ ਆਪਾਂ ਗੱਲਬਾਤ ਕਰਾਉਣੇ ਆ ਵੀ ਕੌਣ ਇਹਨਾਂ ਨੂੰ ਸਿਖਾਉਂਦਾ ਹੈ ਹਨਾ, ਕੀ ਨਾਮ ਹੈ ਤੇ ਕੀ ਟਾਈਮਿੰਗ ਹੈ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਹੋਰ ਠੀਕ ਠਾਕ ਜੀ?
ਹਾਂਜੀ ਸਰ, ਬਹੁਤ ਵਧੀਆ, ਤੁਸੀਂ ਦੱਸੋ, ਠੀਕ ਹੋ?
ਵਧੀਆ ਵਧੀਆ। ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਸਰ ਸਾਹਿਲ ਸਿੰਗਲਾ।
ਅੱਛਾ, ਤੇ ਵੀਰੇ ਜਿਵੇਂ ਸਕੇਟਿੰਗ ਹੈ, ਇਹਨਾਂ ਨੂੰ ਤੁਸੀਂ ਸਿਖਾਉਂਦੇ ਹੋ ਉਰੇ?
ਹਾਂਜੀ। ਹਾਂਜੀ ਸਰ, ਮੈਂ ਸਿਖਾਉਂਦਾ ਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਵੀਰੇ ਆਪਾਂ
ਮੈਨੂੰ ਸਰ 11 ਸਾਲ ਹੋ ਗਏ ਸੁਨਾਮ ਦੇ ਵਿੱਚ।
ਸੁਨਾਮ 'ਚ? ਤੁਹਾਨੂੰ 11 ਸਾਲ ਹੋ ਗਏ ਸਿਖਾਉਂਦਿਆਂ ਨੂੰ ਉਰੇ?
ਹਾਂਜੀ। ਸਿਖਾਉਂਦਿਆਂ ਨੂੰ, ਉਰੇ ਸਿਖਾਉਂਦਿਆਂ ਨੂੰ ਮੈਨੂੰ 3 ਸਾਲ ਹੋ ਗਏ ਜੀ ਇਹ ਜਗ੍ਹਾ 'ਤੇ।
ਉਰੇ 3 ਸਾਲ ਹੋ ਗਏ।
ਹਾਂਜੀ।
ਤਾਂ ਦੋਸਤੋ, ਬਾਈ ਦਾ 11 ਸਾਲ ਦਾ ਐਕਸਪੀਰੀਅੰਸ ਹੈ, ਬਹੁਤ ਵਧੀਆ ਹਨਾ ਗੱਲ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ ਬੱਚੇ ਕਿਵੇਂ ਹਨਾ ਵਧੀਆ ਤਰੀਕੇ ਨਾਲ ਸਕੇਟਿੰਗ ਕਰਦੇ ਨੇ, ਕਿਉਂਕਿ ਉਹ ਐਕਸਪੀਰੀਅੰਸ ਬੋਲਦਾ ਹਨਾ, ਤਜਰਬਾ ਬੋਲਦਾ ਹੈ। ਤਾਂ ਬਾਕੀ ਵੀਰੇ ਸਮਝ ਲਓ ਜਿਵੇਂ ਆਪਣੇ ਬੱਚੇ ਨੇ ਇਹ ਗੇਮ ਨਾਲ ਜਿਵੇਂ ਹੋਰ ਨੈਸ਼ਨਲ ਜਾਂ ਕਿਤੇ ਜਾਂਦੇ ਹੁੰਦੇ ਨੇ?
ਹਾਂਜੀ। ਹਾਂਜੀ, ਆਪਣੇ ਸਾਰੇ ਬੱਚੇ ਜਾਂਦੇ ਨੇ ਆਲਮੋਸਟ। ਜਿੰਨੇ ਵੀ ਬੱਚੇ ਆਪਣੇ ਕੋਲ ਵਧੀਆ ਕਰਦੇ ਨੇਗੇ ਟ੍ਰੇਨਿੰਗ, ਉਹਨਾਂ ਨੂੰ ਪਹਿਲਾਂ ਅਸੀਂ ਲੈਵਲ ਕੱਢਦੇ ਹਾਂ। ਪ੍ਰੋਫੈਸ਼ਨਲ ਬੱਚੇ ਵੀ ਮੰਨ ਲਓ ਜਿਹੜੇ ਬੱਚੇ ਵਧੀਆ ਕਰਨ ਲੱਗ ਗਏ, ਸਾਨੂੰ ਪਤਾ ਲੱਗ ਗਿਆ ਵੀ ਅਸੀਂ ਕੰਪੀਟੀਸ਼ਨ ਲੜਨ ਦੇ ਯੋਗ ਹੋ ਗਏ, ਫਿਰ ਅਸੀਂ ਉਹਨਾਂ ਨੂੰ ਕੰਪੀਟੀਸ਼ਨ ਲੈ ਕੇ ਜਾਂਦੇ ਹਾਂ।
ਠੀਕ ਹੈ,
ਉਹਨਾਂ ਵਿੱਚੋਂ ਕੋਈ ਬੱਚੇ ਆਪਣੇ ਨੈਸ਼ਨਲ ਜਿਹੜੇ ਖੇਡੇ ਨੇਗੇ ਅਤੇ ਖੇਡ ਮੇਲਾ ਵੀ ਜਿੱਤ ਕੇ ਆਏ ਨੇ ਹੁਣ ਪਿੱਛੇ ਜਿਹੜਾ ਪੰਜਾਬ ਸਰਕਾਰ ਨੇ ਕਰਾਇਆ ਸੀਗਾ।
ਠੀਕ ਹੈ। ਅੱਛਾ, ਜਿਹੜਾ ਪੰਜਾਬ ਸਰਕਾਰ ਨੇ ਕਰਾਇਆ ਸੀ ਉੱਥੇ ਜਿੱਤ ਕੇ ਆਏ ਨੇ।
ਹਾਂਜੀ। ਹਾਂਜੀ।
ਠੀਕ ਹੈ ਜੀ। ਤਾਂ ਜਿਵੇਂ ਇਹਨਾਂ ਦੀ ਵੀਰੇ ਟਾਈਮਿੰਗ ਕੀ ਹੈ, ਜਿਵੇਂ ਕਿਸੇ ਨੇ ਹੋਰ ਆਉਣਾ ਹੋਵੇ?
ਟਾਈਮਿੰਗ ਵੀਰੇ ਆਪਣੀ 6 ਤੋਂ 7 ਹੈ ਉਰੇ ਇਸ ਟਾਈਮ।
ਠੀਕ ਹੈ,
ਬਾਕੀ ਮੌਸਮ ਦੇ ਅਕੋਰਡਿੰਗ ਅਸੀਂ ਬਦਲਦੇ ਰਹਿੰਦੇ ਟਾਈਮ।
ਠੀਕ ਹੈ।
ਬਾਕੀ ਸਾਡੇ ਨਾਲ ਕੰਟੈਕਟ ਕਰਕੇ ਬੰਦਾ ਆ ਸਕਦਾ ਜੀ।
ਤੇ ਆਪਣਾ ਨੰਬਰ ਦੱਸ ਸਕਦੇ ਹੋ ਵੀ?
ਮੇਰਾ ਨੰਬਰ ਸਰ 8801488887।
ਲਓ ਦੋਸਤੋ, ਇਹ ਨੰਬਰ ਤੇ ਸੰਪਰਕ ਕਰਕੇ ਹਨਾ ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਗੇਮ ਸਿਖਾਉਣਾ ਚਾਹੁੰਦੇ ਹੋ ਹਨਾ। ਤੁਸੀਂ ਦੇਖ ਸਕਦੇ ਹੋ ਆ ਕਿੰਨੇ ਪਿਆਰੇ ਪਿਆਰੇ ਛੋਟੇ ਛੋਟੇ ਹਨਾ ਬੱਚੇ ਨੇ। ਉੱਧਰ ਦੇਖੀਏ ਵੀਰੇ, ਆਹ ਦੇਖੋ ਕਿੰਨਾ ਪਿਆਰੀ ਗੁੜੀਆ। ਇਹਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ ਸਰ 1 ਮੰਥ ਹੋ ਗਿਆ ਜੀ ਪੂਰਾ।
ਇਹਨੂੰ 1 ਮਹੀਨਾ ਹੀ ਹੋਇਆ ਜੀ।
ਇੱਕ ਮਹੀਨੇ 'ਚ ਬਹੁਤ ਵਧੀਆ ਕਰਨ ਲੱਗ ਗਈ ਗੁੜੀਆ ਜੀ।
ਦੇਖੋ 1 ਮਹੀਨਾ ਹੀ ਹੋਇਆ, ਉਹ ਛੋਟੀ ਜਿਹੀ ਗੁੜੀਆ ਨੂੰ ਕਿਵੇਂ ਹਨਾ ਭੱਜੀ ਫਿਰਦੀ ਆ। ਬਹੁਤ ਇਹ ਗੇਮ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ, ਇੰਜੋਏ ਜਿਹਾ ਵੀ ਹੁੰਦਾ ਹਨਾ। ਤੇ ਬਾਕੀ ਇਹਦੇ ਨਾਲ ਵੀਰੇ ਹਨਾ ਜਿਵੇਂ ਫਿਟਨੈਸ ਜੀ ਵੀ ਰਹਿੰਦੀ ਹੈ ਹਨਾ ਸਰੀਰ 'ਚ।
ਹਾਂਜੀ ਹਾਂ, ਬਿਲਕੁਲ। ਗੇਮ ਜੀ ਆਪਣੀ ਫਿੱਟ ਵੀ ਰੱਖਦੀ ਹੈ। ਬਾਕੀ ਜਿਹੜੀ ਮੇਨ ਚੀਜ਼ ਹੈ, ਮਾੜੀਆਂ ਸੰਗਤਾਂ ਤੋਂ ਬੱਚਾ ਦੂਰ ਰਹਿੰਦਾ। ਦੇਖੋ ਅੱਜ ਕੱਲ੍ਹ ਦਾ ਜਿਹੜਾ ਮੇਨ ਮੋਟਿਵ ਹੈ ਮੋਬਾਇਲ ਨੇ। ਦੇਖੋ ਸਾਰਾ ਦਿਨ ਬੱਚਾ ਮੋਬਾਇਲਾਂ 'ਤੇ ਲੱਗਿਆ ਰਹਿੰਦਾ। ਆਲਮੋਸਟ ਮੇਰੇ ਕੋਲ ਕੀ ਕੰਪਲੇਂਟ ਆਉਂਦੀ ਹੈ ਪੇਰੈਂਟਸ ਦੀ ਕਿ ਸਾਡਾ ਬੱਚਾ ਜੀ ਮੋਬਾਇਲ ਨਹੀਂ ਛੱਡਦਾ ਘਰੇ। ਉਹ ਬੱਚੇ ਨੂੰ ਉਰੇ ਲੈ ਕੇ ਆਉਂਦੇ ਨੇ, ਪਹਿਲਾਂ ਅੱਧਾ ਘੰਟਾ ਲੈ ਕੇ ਜੀ ਵਾਰਮ ਅਪ ਕਰਵਾਉਂਦੇ ਨੇ, ਬਾਅਦ 'ਚੋਂ ਆਪਣੀ ਘੰਟੇ ਦੀ ਕਲਾਸ ਲੱਗਦੀ ਹੈ। ਜਾਂ ਬੱਚਾ ਜਾ ਕੇ ਥੱਕ ਕੇ ਵਧੀਆ ਡਾਈਟ ਲੈ ਕੇ ਸੋ ਜਾਂਦਾ ਅਤੇ ਮੋਬਾਇਲਾਂ ਦਾ ਬਹੁਤ ਦੂਰ ਰਹਿੰਦਾ ਮੋਬਾਇਲ ਤੋਂ ਤਾਂ ਬੱਚਾ ਆ ਕੇ।
ਤੇ ਵੀਰੇ ਆਪਣਾ ਦੁਬਾਰਾ ਤੋਂ ਨੰਬਰ ਬੋਲ ਦਿਓ ਕਈ ਵਾਰ।
ਹਾਂਜੀ, ਮੇਰਾ ਨੰਬਰ ਹੈਗਾ ਜੀ 8801488887।
ਤੇ ਲਓ ਜੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਸੁਨਾਮ ਵਾਲਿਓ ਤੇ ਹਨਾ, ਕਿਉਂਕਿ ਅਗਰ ਕੋਈ ਵੀ ਸੁਨਾਮ ਸ਼ਹਿਰ ਦਾ ਜਾਂ ਨੇੜੇ ਤੇੜੇ ਦਾ ਕੋਈ ਵੀ ਬੱਚਾ ਇੱਥੇ ਆ ਕੇ ਸਿੱਖਣਾ ਚਾਹੁੰਦਾ ਹੈ, ਨੰਬਰ ਚੱਲ ਰਿਹਾ, ਉੱਥੇ ਕੰਟੈਕਟ ਕਰ ਸਕਦਾ ਹੈ। ਤਾਂ ਤੁਸੀਂ ਆਪ ਦੇਖ ਸਕਦੇ ਹੋ ਬੱਚਿਆਂ ਨੇ ਹਨਾ ਘੈਂਟ ਗੱਲਬਾਤ ਆ, ਪੂਰੀ ਪੂਰੀ ਟ੍ਰੇਨਡ ਹੋ ਰਹੇ ਨੇ ਬੱਚੇ।